ਸਤਿ ਸ੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Grewal dairy farm zero ਤਿੰਨ ਤੇ। ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਆਪਾਂ ਜੀ, ਪਿੰਡ ਪਥਰਾਲਾ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇੱਥੇ ਪਥਰਾਲੇ ਪਿੰਡ ਦੇ ਬਾਈਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ। ਬੱਕਰੀਆਂ ਦੀ ਇੱਥੇ ਮੰਡੀ ਲਾਉਣ ਲੱਗਿਆ ਬਾਈ ਜੀ। ਇਹ ਪਥਰਾਲਾ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਬਿਲਕੁਲ ਦੋਸਤੋ, ਜਿਹੜਾ ਪਥਰਾਲੇ ਪਿੰਡ ਦਾ ਮੇਨ ਬੱਸ ਸਟੈਂਡ ਹੈ ਜੀ। ਇੱਥੇ ਬਾਈਆਂ ਨੇ ਮੰਡੀ ਲਾਈ ਹੈ ਜੀ।
ਲੈ ਜਾ ਯਾਰ, ਬਣਾਉਣੇ ਦੋ ਕੁ ਮਿੰਟ। ਲੈ ਕੇ ਜਾ, ਫੋਨ ਲੈ ਕੇ ਜਾ।
ਇੱਥੇ ਬੀਟਲ, ਬਰਬਰੀ, ਹੋਰ ਵੀ ਦੇਸੀ ਨਸਲਾਂ ਦੀਆਂ ਬੱਕਰੀਆਂ ਜੋ ਮੰਡੀ ਤੇ ਆਉਂਦੀਆਂ ਜੀ।
ਉਹ ਨਾ ਸੌਦਾ ਕਰਾਵੇ ਆ ਲੈ ਖੋ ਆ ਚਲਾ ਲਈ।
ਤੁਸੀਂ ਖਰੀਦਣੀ ਹੋਵੇ ਜਾਂ ਬੱਕਰੀ ਵੇਚਣੀ ਹੋਵੇ, ਮੰਡੀ ਤੇ ਆ ਸਕਦੇ ਹੋ ਜੀ।
ਹਾਂ, ਖੜ ਜਾ, ਮੈਂ ਮੈਂ ਇਧਰ ਮਾੜਾ ਜਿਹਾ ਹੋ ਗਿਆ।
ਬਾਕੀ ਜਿਹੜੇ ਇੱਥੇ ਪ੍ਰਬੰਧਕ ਵੀਰ ਹੈ, ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਵਾ ਦਿੰਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ, ਮੋਬਾਈਲ ਨੰਬਰ ਤੇ ਐਡਰੈਸ ਦੱਸ ਦਿਓ ਜੀ।
ਨਾਮ ਆ ਗੁਰਦੀਪ ਸਿੰਘ ਜੀ।
ਠੀਕ ਹੈ ਜੀ।
ਨੰਬਰ ਪਚਾਨਵੇਂ ਇੱਕ ਚੁਰਾਸੀ ਸੋਲਾਂ ਪੰਜ ਸੌ ਸੱਠ।
ਹਾਂਜੀ। ਠੀਕ ਹੈ ਜੀ। ਇਹ ਬਾਈ ਦਾ ਮੋਬਾਈਲ ਨੰਬਰ ਹੈ, ਬਾਈ ਦਾ ਨਾਮ ਗੁਰਦੀਪ ਸਿੰਘ ਹੈ ਜੀ। ਇਹ ਪ੍ਰਬੰਧਕ ਨੇ ਇਸ ਮੰਡੀ ਦੇ ਜੀ। ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਈ ਜੀ ਇਹ ਆਪਣੀ ਮਾੜੀ ਲੋਕੇਸ਼ਨ ਵੀ ਦੱਸ ਦਿਓ ਜੀ।
ਡੱਬਵਾਲੀ ਤੋਂ ਬਠਿੰਡਾ ਰੋਡ ਤੇ ਹੈ ਜੀ, ਪਿੰਡ ਪਥਰਾਲਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਪ੍ਰਬੰਧਕ ਵੀਰ ਨੇ, ਸੋ ਇਹਨਾਂ ਦਾ ਮੋਬਾਈਲ ਨੰਬਰ ਦੱਸਤਾ ਜੀ। ਬਾਕੀ ਸਕਰੀਨ ਤੇ ਵੀ ਨੰਬਰ ਲਾ ਦਿਆਂਗੇ, ਤੁਸੀਂ ਇੱਥੇ ਜ਼ਰੂਰ ਪਹੁੰਚਿਓ ਜੀ। ਆਪਣੇ ਇਲਾਕੇ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ ਜਿਹੜੀ ਮੰਡੀ ਲੱਗਦੀ ਹੈ ਬੱਕਰੀਆਂ ਦੀ।
ਹੋ ਗਿਆ।
ਤੁਸੀਂ ਹਰ ਤਰ੍ਹਾਂ ਦਾ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਭਾਅ ਦਾ ਇੱਥੇ ਜਾਨਵਰ ਖਰੀਦ ਸਕਦੇ ਹੋ ਔਰ ਵੇਚ ਸਕਦੇ ਹੋ ਜੀ।
ਪਹਿਲਾਂ ਹੀ ਹੋ ਗਿਆ, ਪਹਿਲਾਂ ਹੀ ਹੋ ਗਿਆ ਯਾਰ। ਕਿੰਨੇ ਦਾ ਹੋ ਗਿਆ? ਪਤਾ ਨਹੀਂ ਤਰੇਹਠ ਸੌ ਦਾ ਇਹ।
ਅਸੀਂ ਝਾਤ ਮਰਵਾ ਦਿੰਦੇ ਹਾਂ ਜੀ।
ਮਾੜਾ ਜਿਹਾ ਫਿਰ ਉਹ ਤਾਂ ਪਾਇਆ ਕਿ ਵੀਡੀਓ ਲਿਖਾਉਣ ਤੋਂ ਲਿਖਾਈ ਦੀ ਤਾਂ ਪਾਇਆ ਕਿ ਅਸੀਂ ਤਾਂ ਉਹ ਕਰਨੀ ਹੈਗਾ।
ਇੱਥੇ ਬੀਟਲ, ਬਰਬਰੀ, ਸਾਰੀਆਂ ਨਸਲਾਂ ਦੇ ਬੱਕਰੀਆਂ ਹੁੰਦੀਆਂ ਜੀ। ਸੋ ਠੀਕ ਹੈ ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਜੀ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਤੇ ਲਾਈਕ ਕਰ ਦਿਓ ਜੀ। ਧੰਨਵਾਦ ਜੀ।